ਸੋ ਨਿਹਾਲ। ਬਹੁਤ ਸਤਿਕਾਰਯੋਗ ਪ੍ਰਧਾਨ ਸ੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਮਾਝੇ ਦੇ ਜਰਨੈਲ ਬਿਕਰਮ ਸਿੰਘ ਮਜੀਠੀਆ ਜੀ, ਪਾਰਲੀਮੈਂਟ ਹਲਕਾ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਵਿਰਸਾ ਸਿੰਘ ਵਲਟੋਹਾ ਜੀ, ਰਜਿੰਦਰ ਮਹਿਤਾ ਜੀ, ਹਰਜਾਬ ਸਿੰਘ ਜੀ ਸੁਲਤਾਨਵਿੰਡ, ਸੁਰਜੀਤ ਸਿੰਘ ਪਹਿਲਵਾਨ ਜੀ ਤੇ ਸਾਰੀ ਦਰਜਾ ਬਦਰਜਾ ਲੀਡਰਸ਼ਿਪ ਤੇ ਸਤਿਕਾਰਯੋਗ ਸਾਹਮਣੇ ਬੈਠੇ ਮੇਰੇ ਵੀਰ, ਮੇਰੀਆਂ ਭੈਣਾਂ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਯੁੱਧ ਪੂਰਾ ਭਖਿਆ, ਤੁਹਾਡੇ ਸਾਹਮਣੇ ਹੀ ਆ। ਚਾਰ ਕੈਂਡੀਡੇਟ ਆ ਗੁਰੂ ਦੀ ਨਗਰੀ ਤੋਂ ਮੇਨ ਜਿਹੜੇ ਇਲੈਕਸ਼ਨ ਲੜ ਰਹੇ ਪਾਰਟੀਆਂ ਦੇ। ਜਦੋਂ ਪੱਤਰਕਾਰ ਕਈ ਵਾਰ ਮੈਨੂੰ ਪੁੱਛਦੇ ਆ ਨਾ, ਮੈਂ ਸ਼ਾਰਟ 'ਚ ਗੱਲ ਕਰਨੀ ਹੈ, ਦੋ ਤਿੰਨ ਗੱਲਾਂ ਬਸ ਤੁਹਾਡੇ ਨੂੰ ਦੱਸਣੀਆਂ ਕਿ ਕੀ ਕੀ ਹੋ ਰਿਹਾ, ਕੀ ਗੱਲਬਾਤ ਚੱਲਦੀ ਪਈ ਆ। ਪੱਤਰਕਾਰ ਮੈਨੂੰ ਪੁੱਛਦੇ ਆ ਕਿ ਤੁਹਾਡਾ ਮੁਕਾਬਲਾ ਕਿਹਦੇ ਨਾਲ ਹੈ ਜੋਤ ਸਾਹਿਬ? ਮੈਂ ਉਹਨਾਂ ਨੂੰ ਜਵਾਬ ਦਿੱਤਾ ਪਹਿਲਾਂ ਤੇ ਇਹ ਤਿੰਨ ਕੈਂਡੀਡੇਟਾਂ ਦਾ ਜਿਹੜੇ ਸਾਹਮਣੇ ਆ। ਮੈਂ ਕਿਹਾ ਜਿਹੜਾ ਇੰਨਾ ਕੁ ਕੰਮ, ਮਤਲਬ ਆਹ ਕਿੰਨਾ ਕੁ ਹੋਊਗਾ, ਫੁੱਟ ਬਾਈ ਫੁੱਟ ਹੀ ਕਹਿ ਦਿੰਦਾ, ਚਲੋ ਇਹ ਤੋਂ ਥੋੜਾ ਵਧਾ ਦਿੰਦਾ, ਫੁੱਟ ਬਾਈ ਫੁੱਟ ਕੰਮ ਕੋਈ ਇਹਨਾਂ ਕੈਂਡੀਡੇਟਾਂ ਚੋਂ ਗਿਣਾ ਦੇ ਵੀ ਇਹ ਵਾਲਾ, ਇੰਜ ਕਵੇ ਵੀ ਇਹ ਵਾਲਾ ਮੈਂ ਕੀਤਾ, ਇੰਜ ਨਹੀਂ ਮੈਂ ਉਹ ਕੀਤਾ, ਮੈਂ ਉਹ ਕੀਤਾ, ਮੈਂ ਉਹ ਨਾ। ਫੁੱਟ ਬਾਈ ਫੁੱਟ ਦਾ ਕੰਮ ਉਂਗਲ ਕਰਕੇ ਦਿਖਾ ਦੇ ਵੀ ਇਹ ਵਾਲਾ ਮੈਂ ਕੀਤਾ, ਮੈਂ ਕਿਹਾ ਮੇਰਾ ਉਹਦੇ ਨਾਲ ਮੁਕਾਬਲਾ। ਮੈਨੂੰ ਜਵਾਬ ਨਹੀਂ ਹਾਲੇ ਤੱਕ ਆਇਆ ਵੀ ਕਿਸੇ ਨੇ ਕਿਹਾ ਹੋਵੇ ਕਿ ਇਹ ਵਾਲਾ ਕੰਮ ਮੈਂ ਕੀਤਾ, ਕਿਉਂਕਿ ਦੋ ਵਾਰੀ ਦਾ ਚੁਣਿਆ ਮੈਂਬਰ ਪਾਰਲੀਮੈਂਟ ਕਾਂਗਰਸ ਦਾ ਗੁਰਜੀਤ ਸਿੰਘ ਔਜਲਾ, ਉਹਦਾ ਰੋਣਾ ਸ਼ੁਰੂ ਕਰਤਾ ਉਹਨੇ। ਰੋਣ ਦਾ ਕਾਰਨ ਮੈਂ ਤੁਹਾਨੂੰ ਦੱਸ ਦਿੰਦਾ। ਉਹਦੇ ਗਲੇ ਦੀ ਹੱਡੀ ਬਣ ਗਿਆ, ਉਹਦੇ ਗਲੇ ਦੀ ਹੱਡੀ ਜਿਹੜਾ ਉਹਦੇ ਘਰ ਦੇ ਸਾਹਮਣੇ ਗੰਦਾ ਨਾਲਾ, ਉਹ ਸਿਆਪਾ ਪੈ ਗਿਆ ਉਹਨੂੰ, ਕਿਸੇ ਨੇ ਧਿਆਨ ਨਹੀਂ ਸੀ ਕੀਤਾ। ਮੈਂ ਪਾਰਲੀਮੈਂਟ ਲੜਦਾ ਪਿਆ, ਪਹਿਲਾਂ ਮੇਰਾ ਨਾਰਥ ਹਲਕਾ ਸੀ, ਮੈਂ ਬਾਹਰ ਜ਼ਿਆਦਾ ਧਿਆਨ ਨਹੀਂ ਸੀ ਦਿੰਦਾ। ਹੁਣ ਪਾਰਲੀਮੈਂਟ ਲੜੀ ਤੇ ਪੂਰੇ ਪਾਰਲੀਮੈਂਟ 'ਚ ਝਾਤੀ ਮਾਰਨੀ ਪੈਣੀ ਸੀ। ਜਦੋਂ ਇਹ ਵੇਖਿਆ ਤੇ ਤਿੰਨ ਕੈਂਡੀਡੇਟ ਸਾਹਮਣੇ, ਕਿਸੇ ਨੇ ਕੁਛ ਕੀਤਾ ਲੱਭੀਏ, ਕੀਤਾ ਤੇ ਲੱਭਾ ਨਹੀਂ।
ਪਰ ਮੈਨੂੰ ਜਿਹੜਾ ਉਹਦੇ ਘਰ ਦੇ ਸਾਹਮਣੇ ਗੰਦਾ ਨਾਲਾ ਉਹ ਨਜ਼ਰ ਆ ਗਿਆ ਤੇ ਉਹ ਉਹਦੇ ਗਲੇ ਦੀ ਹੱਡੀ ਬਣ ਗਿਆ। ਕਿਉਂਕਿ ਇੱਕ ਤੇ ਪੱਤਰਕਾਰ ਨੇ ਪੁੱਛਿਆ ਕਿਹਦੇ ਨਾਲ ਮੁਕਾਬਲਾ, ਮੈਂ ਕਿਹਾ ਜਿਹੜਾ ਇੰਨਾ ਕੁ ਕੰਮ ਗਿਣਾ ਦੇ ਉਹਦੇ ਨਾਲ ਮੁਕਾਬਲਾ, ਕੰਮ ਕਿਸੇ ਗਣਾਇਆ ਨਹੀਂ। ਫਿਰ ਇੱਕ ਪੱਤਰਕਾਰ ਨੇ ਕਹਿਤਾ, ਉਹਨਾਂ ਦੇ ਔਜਲਾ ਸਾਹਿਬ ਆਂਦੇ ਆ ਮੇਰਾ ਜੋਸ਼ੀ ਨਾਲ ਮੁਕਾਬਲਾ। ਮੈਂ ਕਿਹਾ ਠੀਕ ਹੈ, ਮਨਜ਼ੂਰ ਆ। ਮੈਂ ਇਹ ਜਿਹੜੀ ਸਾਧ ਸੰਗਤ ਹੈ ਉਹਦੇ ਸਾਹਮਣੇ ਆਪਣੀ ਗੱਲ ਰੱਖ ਦੇਣਾ, ਫੈਸਲਾ ਉਹ ਕਰ ਦੇਣਗੇ, ਸ਼ਾਇਦ ਇਲੈਕਸ਼ਨ ਤੋਂ ਪਹਿਲਾਂ ਹੀ ਫੈਸਲਾ ਕਰ ਦੇਣ। ਤੇ ਫੈਸਲਾ ਕਰ ਵੀ ਦਿੱਤਾ ਲੋਕਾਂ ਨੇ, ਕਿਉਂਕਿ ਉਹਦੇ ਜਿਹੜਾ ਰੋਣ ਹੈ ਨਾ ਉਹਦੇ ਤੋਂ ਸਮਝ ਆਉਂਦੀ ਆ ਕਿ ਫੈਸਲਾ ਲੋਕਾਂ ਨੇ ਕਰਤਾ, ਉਹਨੇ ਰੋਣਾ ਸ਼ੁਰੂ ਕਰਤਾ। ਮੈਂ ਜਦੋਂ ਉਹਨੇ ਕਿਹਾ ਨਾ ਵੀ ਜੋ ਆਂਦਾ ਮੇਰਾ ਜੋਸ਼ੀ ਨਾਲ ਮੁਕਾਬਲਾ, ਮੈਂ ਕਿਹਾ ਜੀ ਜਿਹੜਾ ਮੈਂਬਰ ਪਾਰਲੀਮੈਂਟ ਦੋ ਵਾਰੀ ਬਣਿਆ ਉਹਦੇ ਖੁਦ ਦੇ ਘਰ ਦੇ ਅੰਦਰ ਅੱਗੇ ਗੰਦਾ ਨਾਲਾ, ਸਾਲਾਂ ਤੋਂ ਉਹ ਤੇ ਉਹਦਾ ਪਰਿਵਾਰ ਉਸ ਗੰਦੇ ਨਾਲੇ ਦੀ ਬੋ ਸੁੰਘਦਾ ਪਿਆ। ਇਹ ਸਮਾਰਟ ਸਿਟੀ ਡਿਕਲੇਅਰ ਕਰਾਇਆ ਸੀ ਐਸ ਗੁਰੂ ਨਗਰੀ ਦੇ ਸੇਵਾਦਾਰ ਨੇ। ਤੇ ਮੈਂ ਕਿਹਾ ਸਮਾਰਟ ਸਿਟੀ ਦੇ ਵਿੱਚ ਗੰਦੇ ਨਾਲਿਆਂ ਦੀ ਕੋਈ ਪ੍ਰੋਵੀਜ਼ਨ ਨਹੀਂ। ਇਹ ਦਿੱਲੀ ਦਾ ਪ੍ਰੋਜੈਕਟ ਹੈ smart city, urban development ministry Delhi ਦੇ ਵਿੱਚ ਅਰਬਾਂ ਰੁਪਏ ਦੇ ਫੰਡ ਆ, ਤੇ ਉਹਨੂੰ ਆਪਾਂ ਕਿਸ ਤਰ੍ਹਾਂ ਮੰਨ ਸਕਦੇ ਹਾਂ ਕਿ ਉਹ ਸਮਾਰਟ ਸਿਟੀ ਹੋ ਜਾਊਗਾ ਜਿੱਥੇ ਆਬਾਦੀਆਂ ਦੇ ਵਿੱਚ ਬਿਮਾਰੀ ਲੰਘਦੀ ਹੋਵੇ, ਗੰਦੇ ਨਾਲੇ ਦੀ ਬੋ ਹੋਵੇ, ਉੱਥੇ ਕੋਈ ਫਰਿੱਜ ਤੇ ਏਅਰ ਕੰਡੀਸ਼ਨ ਦੀ ਗਰੰਟੀ ਨਾ ਦਿੰਦਾ ਹੋਵੇ, ਤੇ ਫੇਫੜਿਆਂ ਦੀ ਕੀ ਗਰੰਟੀ ਆ, ਇਹ ਕੋਈ ਕਹਿ ਨਹੀਂ ਸਕਦਾ। ਮੈਂ ਕਿਹਾ ਇਸ ਸਮਾਰਟ ਸਿਟੀ ਜਿਹਦੇ 'ਚ ਐਮਪੀ ਰਹਿੰਦਾ, ਦੋ ਵਾਰੀ ਦਾ ਬਣਿਆ ਐਮਪੀ, ਜਿਹਦੀ ਡਿਊਟੀ ਸੀ ਇਹ ਬੰਦ ਕਰਾਉਂਦਾ, ਪਰ ਉਹ ਆਪਣੇ ਘਰ ਦੇ ਬਾਹਰ ਹੀ ਨਹੀਂ ਕੁਝ ਕਰ ਸਕਿਆ। ਦੱਸੋ ਲੋਕਾਂ ਦਾ ਕੀ ਕਰੂਗਾ? ਫਿਰ ਮੈਂ ਪੱਤਰਕਾਰ ਨੂੰ ਇਹ ਵੀ ਕਹਿਤਾ, ਮੈਂ ਕਿਹਾ ਪੱਤਰਕਾਰ ਸਾਹਿਬ ਸੁਨੇਹਾ ਦਿਓ ਅਗਲੇ ਨੂੰ ਵੀ ਜੋਸ਼ੀ ਨੂੰ ਪਾਵੇ ਵੋਟਾਂ ਪਰਿਵਾਰ ਸਮੇਤ। ਇਹੀ ਕਿਹਾ ਵੀ ਜੋਸ਼ੀ ਨੂੰ ਪਾਵੇ ਪਰਿਵਾਰ ਸਮੇਤ ਵੋਟਾਂ, ਉਹਦੇ ਵੱਸ ਦਾ ਰੋਗ ਨਹੀਂਗਾ। ਮੈਂ ਸਪੈਸ਼ਲਿਸਟ ਹਾਂ, ਇਹੋ ਜਿਹੇ ਗੰਦੇ ਨਾਲੇ, ਇਹੋ ਜਿਹਾ ਗੰਦ ਇਸ ਗੁਰੂ ਦੀ ਨਗਰੀ ਤੋਂ ਪਹਿਲਾਂ ਵੀ ਸਾਫ਼ ਕੀਤਾ ਸੀ ਤੇ ਹੁਣ ਵੀ ਕਰ ਦੂੰਗਾ, ਇਹਨੂੰ ਵੀ ਸੁੱਖ ਦੇ ਦੂੰਗਾ। ਇਹਦੇ ਘਰ ਦੇ ਬਾਹਰ ਲੈਂਟਰ ਪਾ ਕੇ, ਸੋਹਣਾ ਸਾਈਕਲ ਟਰੈਕ ਬਣਾ ਕੇ, ਸੋਹਣੀ ਸੈਰ ਬਣਾ ਕੇ, ਸੋਹਣੀਆਂ ਲਾਈਟਾਂ ਪਾ ਕੇ, ਬੈਂਚ ਬੁੰਚ ਲਾ ਕੇ, ਇਹਦੇ ਬਹਿਣ ਬੂਹਣ ਜੋਗੀ ਵਧੀਆ ਜਗ੍ਹਾ ਬਣਾ ਕੇ ਇਹਨੂੰ ਸੁੱਖ ਦੇ ਦੂੰਗਾ। ਇਹਦੇ ਵੱਸ ਦਾ ਰੋਗ ਨਹੀਂਗਾ, ਇਹ ਨਹੀਂ ਕਰ ਸਕਦਾ, ਪਰ ਵੋਟਾਂ ਮੈਨੂੰ ਪਾ ਦੇ।
ਉਹ ਪੱਤਰਕਾਰ ਨੇ ਕਹਿਤਾ ਕਿ ਜੋਸ਼ੀ ਆਂਦਾ, ਔਜਲਾ ਸਾਹਿਬ, ਤੁਸੀਂ ਤੇ ਬੰਦ ਨਹੀਂ ਕਰ ਪਾਏ, ਦੋ ਵਾਰੀ ਐਮਪੀ ਬਣੇ ਜੇ ਤੇ ਤੁਸੀਂ ਤੇ ਨਹੀਂ ਬੰਦ ਕਰ ਪਾਏ। ਉਹ ਆਂਦਾ, ਮੈਂ ਬੰਦ ਕਰਾ ਦੇਣਾ, ਮੈਨੂੰ ਵੋਟਾਂ ਪਾ ਦਿਓ। ਰੋਣਾ ਸ਼ੁਰੂ ਕਰਤਾ। ਜੋਸ਼ੀ ਦੇ ਅੰਦਰ ਗੰਦ ਭਰਿਆ, ਗੰਦੇ ਨਾਲੇ ਦਾ ਤੇ ਗੰਦ ਖਤਮ ਹੋ ਜਾਊਗਾ। ਇਹ ਔਜਲਾ ਕਹਿੰਦਾ ਪਿਆ, ਗੰਦੇ ਨਾਲੇ ਦਾ ਤੇ ਗੰਦ ਖਤਮ ਹੋ ਜਾਊਗਾ, ਜੋਸ਼ੀ ਦੇ ਦਿਮਾਗ 'ਚ ਜਿਹੜਾ ਗੰਦ ਭਰਿਆ, ਉਹਦੇ ਅੰਦਰ ਗੰਦ ਭਰਿਆ, ਉਹ ਕਿਤਨਾ ਖਤਮ ਹੋਊਗਾ? ਇਹੋ ਜਿਹੀਆਂ ਗੱਲਾਂ ਕਰ ਰਹੇ। ਮੈਂ ਕਿਹਾ, ਇਹ ਕੀ ਕਹਿੰਦਾ ਪਿਆ? ਹੁਣ ਪ੍ਰੋਜੈਕਟ ਦਾ ਬਣ ਗਿਆ, ਹੁਣ ਪ੍ਰੋਜੈਕਟ ਵੀ ਬਣ ਗਿਆ। ਮੈਂ ਤੁਹਾਡੇ ਰਾਹੀਂ ਜਾਂ ਪੱਤਰਕਾਰਾਂ ਦੇ ਰਾਹੀਂ ਮੈਂ ਉਹਨੂੰ ਚੈਲੰਜ ਕਰਦਾ, ਵਿਖਾਵੇ ਕਿੱਥੇ ਟੈਂਡਰ ਲੱਗਾ। ਜੇ ਟੈਂਡਰ ਲੱਗਾ ਹੋਵੇ ਤਾਂ ਗੰਦੇ ਨਾਲੇ ਦਾ, ਤੇ ਜਾਓ, ਮੈਂ ਜੋ ਕਹੋ ਦੇਣਾ। ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਵਿਖਾਵੇ ਵੀ ਆਹ ਟੈਂਡਰ ਲੱਗਾ, ਇਹ ਗੰਦਾ ਨਾਲਾ ਬੰਦ ਹੋਣ ਜਾ ਰਿਹਾ, ਤੇ ਮੈਂ ਜੋ ਕਹੋ ਦੇਣਾ। ਇਹ ਝੂਠੇ ਬੰਦੇ ਰੋਣਾ ਸ਼ੁਰੂ, ਮੈਨੂੰ ਦੱਸਦਾ ਮੇਰੇ ਦਿਮਾਗ 'ਚ ਗੰਦ ਭਰਿਆ। ਮੈਂ ਦੱਸਦਾ ਇਹਦੇ ਦਿਮਾਗ 'ਚ ਤੇ ਇਹਦੇ ਅੰਦਰ ਕਿੰਨਾ ਗੰਦ ਆ, ਜਿਹੜਾ ਇਹਨੇ ਕਮਿਊਨਿਟੀ, ਇੱਕ ਵਿਸ਼ੇਸ਼ ਐਸੀ ਬਰਾਦਰੀ ਦੇ ਖਿਲਾਫ ਗੰਦ ਕੱਢਿਆ ਆਪਣੇ ਅੰਦਰੋਂ। ਇਹਨੇ ਕਿਹਾ, ਇਹ ਐਸਸੀ ਭਾਈਚਾਰੇ ਦੇ ਬੱਚੇ ਇਹ ਨਸ਼ਾ ਕਰਦੇ ਆ, ਇਹ ਨਸ਼ਾ ਕਰਨ ਤੋਂ ਬਾਅਦ ਕ੍ਰਾਈਮ ਕਰਦੇ ਆ, ਇਹ ਚੋਰੀਆਂ ਕਰਦੇ ਆ, ਇਹ ਡਾਕੇ ਮਾਰਦੇ ਆ। ਇਹ ਇੱਕ ਐਸਸੀ ਭਾਈਚਾਰੇ ਨੂੰ ਬਹੁਤ ਵੱਡੀ ਗਾਲ ਆ। ਇਹ ਸਮਾਜਿਕ ਬੁਰਾਈ ਆ ਨਸ਼ਾ, ਇਹ ਕਿਸੇ ਘਰ ਤੇ ਵੀ ਆਫਤ ਆ ਸਕਦੀ ਆ। ਇਹਨੂੰ ਬੰਦ ਕਰਨ ਵਾਸਤੇ ਤੇ ਔਜਲੇ ਨੇ ਕੋਈ ਗੱਲ ਕੀਤੀ ਨਹੀਂ। ਇਹਦੇ ਬੌਸ ਨੇ, ਜਿਹਦੀ ਲਾਟਰੀ ਤੋਂ ਇਹ ਐਮਪੀ ਨਿਕਲਿਆ ਸੀ, ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਸ਼੍ਰੀ ਦਮਦਮਾ ਸਾਹਿਬ ਵੱਲ ਮੂੰਹ ਕਰਕੇ ਸਹੁੰ ਖਾਧੀ ਸੀ ਚੌਂ ਹਫ਼ਤਿਆਂ 'ਚ ਨਸ਼ਾ ਬੰਦ ਕਰਨ ਦੀ, ਇਹ ਉਸ ਅਸਤੀਫੇ ਤੋਂ ਬਾਅਦ ਇਹ ਲਾਟਰੀ ਐਮਪੀ ਬਣਿਆ ਸੀ ਤੇ ਪੰਜ ਸਾਲ ਇਹਦਾ ਬੌਸ ਕੈਪਟਨ ਅਮਰਿੰਦਰ ਸਿੰਘ ਇਹ ਮੁੱਖ ਮੰਤਰੀ ਰਿਹਾ, ਜਿਹਨੇ ਸਹੁੰ ਖਾਧੀ ਸੀ ਚੌਂ ਹਫ਼ਤਿਆਂ 'ਚ ਇਹ ਨਸ਼ਾ ਬੰਦ ਕਰਨ ਦੀ। ਇਹਨੇ ਇੱਕ ਵਾਰੀ ਉਹਨੂੰ ਕਿਹਾ ਕਿ ਪੰਜਵਾਂ ਹਫ਼ਤਾ ਹੋ ਗਿਆ ਜੇ, ਮਹੀਨਾ ਹੋ ਗਿਆ ਜੇ, ਸਾਲ ਹੋ ਗਿਆ ਜੇ, ਕੈਪਟਨ ਸਾਹਿਬ ਕਿੰਨੇ ਧਰਨੇ ਨੇ ਮਾਰਿਆ, ਕਿੰਨੀ ਵਾਰੀ ਕਿਹਾ? ਇੱਕ ਵਾਰੀ ਨਹੀਂ ਕਿਹਾ। ਤੇ ਇਹ ਐਸਸੀ ਭਾਈਚਾਰੇ ਦੇ ਖਿਲਾਫ ਇਹੋ ਜਿਹੀ ਟਿੱਪਣੀ ਕਰੇ, ਇਹ ਗੰਦ ਆ ਜਿਹੜਾ ਇਸ ਔਜਲੇ ਦੇ ਅੰਦਰ ਭਰਿਆ। ਅਨਿਲ ਜੋਸ਼ੀ ਮੰਤਰੀ ਹੁੰਦੇ ਆ, ਲੋਕਲ ਗਵਰਨਮੈਂਟ ਮਿਨਿਸਟਰ ਸੀ, ਸਾਈਕਲ ਤੇ ਚੜ੍ਹ ਕੇ ਲੋਕਾਂ ਦੀਆਂ ਬੈਲਾਂ ਵਜਾ ਵਜਾ ਕੇ ਲੋਕਾਂ ਨੂੰ ਉਹਦਾ ਹੀ ਕੰਮ ਦੱਸੋ, ਗੰਦਾ ਨਾਲਾ ਬੰਦ ਕੀਤਾ, ਕਿਲੋਮੀਟਰਾਂ 'ਚ ਨਰਕ ਚੋਂ ਕੱਢਿਆ ਗਰੀਬਾਂ ਨੂੰ। ਮੁਸਤਫਾਬਾਦ ਆਬਾਦੀਆਂ, ਰਤਨ ਸਿੰਘ ਚੌਂਕ ਦੀਆਂ ਆਬਾਦੀਆਂ, ਤੁੰਗਾ ਦੀਆਂ ਆਬਾਦੀਆਂ, ਗੰਡਾ ਸਿੰਘ ਵਾਲਾ, ਭੂਤਨਪੁਰਾ, ਜਿੱਥੇ ਬਹੁਤ ਗਰੀਬ ਰਹਿੰਦੇ ਆ, ਜਿੱਥੇ ਇਹਨਾਂ ਕਾਂਗਰਸੀਆਂ ਨੇ ਸੱਤਰ ਸਾਲ ਲੋਕਾਂ ਕੋਲ ਵੋਟਾਂ ਲਈਆਂ, ਨਰਕ ਚੋਂ ਨਹੀਂ ਕੱਢਿਆ। ਉੱਥੇ ਇਹ ਸੇਵਾਦਾਰ ਗਲੀਆਂ 'ਚ ਪੈਦਲ ਫਿਰਦਾ ਸੀ ਫੌਜ ਲਾ ਕੇ ਅਫਸਰਾਂ ਦੀ, ਨਰਕ ਚੋਂ ਬਾਹਰ ਕੱਢਿਆ। ਇਹ ਮੈਨੂੰ ਦੱਸਦਾ ਮੇਰੇ ਅੰਦਰ ਗੰਦ ਭਰਿਆ। ਮੈਂ ਇਹਨੂੰ ਚੈਲੰਜ ਕਰਦਾ, ਤੂੰ ਭਾਂਡੇ ਤੇ ਮਾਂਜ ਲਿਆ ਭਗਵਾਨ ਵਾਲਮੀਕੀ ਤੀਰਥ ਤੇ ਜਾ ਕੇ, ਪਰ ਤੂੰ ਜਿਹੜਾ ਪਾਪ ਕੀਤਾ ਵਾ ਇੱਕ ਗਰੀਬ ਕਮਿਊਨਿਟੀ ਦੇ ਖਿਲਾਫ, ਐਸਸੀ ਭਾਈਚਾਰੇ ਦੇ ਖਿਲਾਫ, ਗਰੀਬਾਂ ਦੇ ਖਿਲਾਫ, ਇਹ ਨਾ ਮਾਫੀ ਯੋਗ ਅਪਰਾਧ ਹੈ ਤੇਰਾ। ਮੈਂ ਇਲੈਕਸ਼ਨ ਕਮਿਸ਼ਨ ਨੂੰ ਕਹਿਣਾ ਚਾਹੁੰਦਾ, ਇਹਦੇ ਤੇ ਪਰਚਾ ਦਰਜ ਕਰੇ, ਇਹਨੂੰ ਡੀਬਾਰ ਕੀਤਾ ਜਾਵੇ। ਮੈਂ ਕਹਿਣਾ ਚਾਹੁੰਦਾ ਪੁਲਿਸ ਅਫਸਰਾਂ ਨੂੰ, ਇਹਦੇ ਤੇ ਪਰਚਾ ਦਰਜ ਕਰੋ, ਇਹ ਅਪਰਾਧੀ ਆ, ਇੱਕ ਕਮਿਊਨਿਟੀ ਦੇ ਖਿਲਾਫ ਇਹਦੇ ਅੰਦਰੋਂ ਗੰਦ ਨਿਕਲਿਆ। ਇਹ ਇਹਨਾਂ ਦੀ ਸੋਚ ਆ, ਇਹ ਕਾਂਗਰਸ ਸਾਰੀ ਦੀ ਸੋਚ ਆ। ਇਹ ਕਮਿਊਨਿਟੀਆਂ 'ਚ ਵੰਡ ਕੇ ਵੋਟਾਂ ਲੈਂਦੀ ਲੋਕਾਂ ਦੀ, ਪਰ ਟਿੱਪਣੀਆਂ ਇਹੋ ਜਿਹੀਆਂ ਕਰਦੀ ਆ। ਬਾਕੀ ਦੂਜਾ ਤੁਹਾਡੇ ਸਾਹਮਣੇ ਟਮਾਟਰ, ਉਹ ਵੀ ਗੰਦੇ ਨਾਲੇ ਤੇ ਜਾ ਕੇ ਗੰਦਾ ਨਾਲਾ ਇਸ਼ੂ ਹੋ ਗਿਆ ਹੁਣ। ਐਸ ਸੇਵਾਦਾਰ ਨੇ ਇਹ ਗੰਦਾ ਨਾਲਾ ਬੰਦ ਕੀਤਾ, ਗੰਦਾ ਨਾਲਾ ਇਸ਼ੂ ਬਣ ਗਿਆ ਇਸ ਇਲੈਕਸ਼ਨ ਦਾ। ਉੱਥੇ ਲੋਕ ਇਕੱਠੇ ਹੋ ਗਏ, ਬੈਨਰ ਫੜ ਲਏ, ਕੌਣ ਬੰਦ ਕਰੂ, ਮੈਨੂੰ ਬੁਲਾ ਲਿਆ। ਮੈਂ ਤੇ ਗਿਆ ਉੱਥੇ, ਸੈਂਕੜੇ ਲੋਕ ਇਕੱਠੇ ਹੋਏ ਗੁੰਡਾਲੇ ਵਾਲੇ ਪੁਲ ਤੇ, ਪ੍ਰੈਸ ਆਈ ਉੱਥੇ, ਸਾਡੀ ਭੈਣ ਔਜਲਾ ਸਾਹਿਬ ਦੀ ਘਰ ਵਾਲੀ ਵੀ ਆ ਗਈ। ਉਹ ਹੱਥ ਜੋੜੇ, ਇੱਕ ਵਾਰੀ ਹੋਰ ਜਿਤਾ ਦਿਓ ਜੀ, ਅਸੀਂ ਪ੍ਰੋਜੈਕਟ ਬਣਾ ਲੈਣ ਲੱਗੇ ਆ, ਇਹ ਬੰਦ ਕਰਾ ਦਾਂਗੇ। ਉਹ ਆਂਦੇ ਆ ਜਿਹੜਾ ਜੋਸ਼ੀ ਆਇਆ ਨਾ, ਇਹਨੇ ਅੱਗੇ ਕਰਕੇ ਵਿਖਾਇਆ, ਸਾਨੂੰ ਪਤਾ ਇਹ ਜਿੱਥੇ ਲੱਤ ਲਾਉਂਦਾ ਪਿਛਾਂਹ ਨਹੀਂ ਕਰਦਾ। ਇਹਨੇ ਅੱਗੇ ਕਰਕੇ ਵਿਖਾਇਆ, ਇਹਨੇ ਪ੍ਰੂਵ ਕੀਤਾ। ਹੁਣ ਇਹ ਆ ਗਿਆ, ਤੁਹਾਨੂੰ ਸਤਿ ਸ੍ਰੀ ਅਕਾਲ, ਦੋ ਵਾਰੀ ਮੌਕਾ ਦਿੱਤਾ, ਚਲੋ। ਉਸ ਤੋਂ ਅਗਲੇ ਦਿਨ ਗੁਮਟਾਲੇ ਸਾਰੇ ਨੇ ਸਾਡਾ ਪ੍ਰੋਗਰਾਮ ਕੀਤਾ ਤੇ ਘਰ ਦੇ ਬੈਕ ਸਾਈਡ ਤੇ ਹਜ਼ਾਰ ਬੰਦਾ ਇਹਦੀਆਂ ਆਲੇ ਦੁਆਲੇ ਗਲੀਆਂ ਦਾ ਬੀਬੀਆਂ ਸਮੇਤ ਸ਼ਾਮਲ ਹੋਇਆ ਸ਼੍ਰੋਮਣੀ ਅਕਾਲੀ ਦਲ 'ਚ। ਇਹ ਕਰਤੂਤ ਹੈ ਇਹਨਾਂ ਦੀ। ਇਹ ਫੇਰ ਲੋਕ ਇਹ ਫੇਰ ਲੋਕ ਦੋ ਦੋ ਵਾਰੀ ਪਾਰਲੀਮੈਂਟ 'ਚ ਗਏ ਆ, ਪ੍ਰਾਪਰਟੀ ਡੀਲਰੀਆਂ ਕੀਤੀਆਂ, ਕੰਮ ਲੱਭਾ? ਤੇ ਕੰਮ ਕੀ ਲੱਭਾ? ਤੇ ਦੋ ਪੁਲ ਰਕਾਏ ਆ, ਦੋ ਪੁਲ ਰਕਾਏ ਆ, ਇੱਕ ਲੋਹਾਰਕਾ ਰੋਡ ਵਾਲਾ ਜਿੱਥੋਂ ਕ੍ਰਾਸਿੰਗ ਹੁੰਦੀ ਆ ਤੇ ਇੱਕ ਡੀ ਬਲਾਕ ਦਾ। ਕਿਉਂ? ਚਿੱਠੀ ਮੇਰੇ ਕੋਲ ਦੀ ਇਹਦੇ ਚ ਇਹਦੇ ਚ ਚਿੱਠੀ ਆ, ਇਮੀਡੀਏਟਲੀ ਬੰਦ ਕੀਤੇ ਜਾਣ। ਕਿਉਂ ਰਕਾਏ ਆ? ਇਸ ਕਰਕੇ ਕਿ ਪਰਲੇ ਪਾਸੇ ਮਾਰਕੀਟ ਆ, ਦੱਤੀ ਸਾਹਿਬ ਤੇ ਔਜਲਾ ਸਾਹਿਬ ਦੀ ਭਾਈਵਾਲੀ ਆ। ਇਹ ਆਂਦੇ ਪਿੱਲਰਾਂ ਤੇ ਬਣਾਓ, ਨਹੀਂ ਤੇ ਸਾਡੀ ਨਹੀਂ ਤੇ ਸਾਡੀ ਮਾਰਕੀਟ ਦਾ ਰੇਟ ਘਟ ਜਾਣਾ। ਇਹ ਪ੍ਰਾਪਰਟੀ ਡੀਲਰ ਆ, ਐਮਪੀ ਨਹੀਂ ਗੇ। ਮੈਂ ਤੇ ਨਾ ਮੈਂ ਤੇ ਸਿਰਫ ਆ ਤਿੰਨਾਂ ਦੀ ਗੱਲ ਕੀਤੀ ਆ ਵੀ ਕੰਮ ਬਣਾਓ। ਮੈਂ ਹਿਸਾਬ ਲਾਇਆ ਸਤਾਰਾਂ ਸਾਲਾਂ ਦਾ, ਜਦੋਂ ਦਾ ਮੁਲਕ ਆਜ਼ਾਦ ਹੋਇਆ, ਜਿੰਨੇ ਐਮਪੀ ਬਣੇ, ਤੁਸੀਂ ਵੀ ਲਿਸਟ ਲਾ ਲਿਓ, ਲਿਸਟ ਲਾ ਲਿਓ ਤੇ ਲਿਸਟ ਲਾ ਕੇ ਜਿੰਨੇ ਐਮਪੀ ਬਣੇ ਆ, ਇੱਕ ਐਮਪੀ ਨੇ ਕੋਈ ਕੰਮ ਕੀਤਾ ਹੋਵੇ ਸਤਾਰਾਂ ਸਾਲਾਂ 'ਚ ਤੇ ਮੈਨੂੰ ਜ਼ਰੂਰ ਫੋਨ ਕਰਕੇ ਦੱਸਿਓ ਕਿ ਫਲਾਣੇ ਐਮਪੀ ਨੇ ਫਲਾਣੇ ਟਾਈਮ ਤੇ ਆਹ ਕੰਮ ਕੀਤਾ ਸੀ। ਇੱਕ ਵੀ ਕੰਮ ਸਤਾਰਾਂ ਸਾਲਾਂ 'ਚ ਕਿਸੇ ਮੈਂਬਰ ਪਾਰਲੀਮੈਂਟ ਨੇ ਨਹੀਂ ਕੀਤਾ। ਐਮਐਲਏ ਦਾ ਕੰਮ ਇਸ ਸ਼ਹਿਰ ਦੇ ਵਿੱਚ ਐਸ ਤੁਹਾਡੇ ਸੇਵਾਦਾਰ ਨੇ ਕਰਕੇ ਵਿਖਾਇਆ, ਕਿਸੇ ਨੂੰ ਰਿਵਾਜ ਹੀ ਨਹੀਂ ਸੀ ਕੰਮ ਕਰਨ ਦਾ। ਮੰਤਰੀ ਦਾ ਕੰਮ ਮੰਤਰੀ ਦਾ ਕੰਮ ਇਸ ਸ਼ਹਿਰ ਨੂੰ ਸੋਹਣਾ ਬਣਾ ਕੇ ਜਗਮਗ ਜਗਮਗ ਕਰਦਾ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਐਜ਼ ਏ ਟੀਮ। ਮੇਰੇ ਕੋਲ ਡਿਪਾਰਟਮੈਂਟ ਸੀ ਅਰਬਨ ਡਿਵੈਲਪਮੈਂਟ ਮਿਨਿਸਟਰੀ ਦਾ, ਇਹਨਾਂ ਦਾ ਵਿਜ਼ਨ ਸੀ, ਕੁਛ ਮੇਰਾ ਵਿਜ਼ਨ ਸੀ। ਅਸੀਂ ਦੋਵੇਂ ਰਾਤ ਰਾਤ ਭਰ ਗਲੀਆਂ ਚੈੱਕ ਕਰਦੇ ਸੀ, ਸੜਕਾਂ ਚੈੱਕ ਕਰਦੇ ਸੀ, ਮੀਟਿੰਗਾਂ ਕਰਦੇ ਸੀ, ਚੰਡੀਗੜ੍ਹ ਮੀਟਿੰਗਾਂ ਕਰਦੇ ਸੀ, ਟੈਂਡਰ ਲਾਉਂਦੇ ਸੀ। ਪੂਰੇ ਪੰਜਾਬ ਦੇ ਵਿੱਚ ਰਾਤ ਦਿਨ ਕੰਮ ਕੀਤਾ ਤੁਹਾਡੇ ਸੇਵਾਦਾਰ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਮਿਲ ਕੇ, ਇਹਨੂੰ ਸੋਹਣਾ ਬਣਾਇਆ। ਐਮਐਲਏ ਕੰਮ ਤੁਹਾਡੇ ਸੇਵਾਦਾਰ ਨੇ ਵਿਖਾਇਆ, ਮੰਤਰੀ ਦਾ ਕੰਮ ਇਸ ਸ਼ਹਿਰ 'ਚ ਇਸ ਤੁਹਾਡੇ ਸੇਵਾਦਾਰ ਨੇ ਵਿਖਾਇਆ, ਜਿਹੜਾ ਸਤਾਰਾਂ ਸਾਲਾਂ 'ਚ ਹਾਲੇ ਤੱਕ ਇੱਕ ਸਿੰਗਲ ਕੰਮ ਵੀ ਕਿਸੇ ਐਮਪੀ ਨੇ ਨਹੀਂ ਨਾ ਕੀਤਾ। ਐਡੀ ਵੱਡੀ ਪਾਵਰ, ਸਾਢੇ ਉੱਨੀ ਲੱਖ ਵੋਟ ਦਾ ਨੁਮਾਇੰਦਾ, ਉਹ ਕੰਮ ਵੀ ਪਹਿਲੀ ਵਾਰੀ ਇਸ ਗੁਰੂ ਨਗਰੀ ਦਾ ਸੇਵਾਦਾਰ ਤੁਹਾਨੂੰ ਵਿਖਾਊਗਾ ਕਿ ਮੈਂਬਰ ਪਾਰਲੀਮੈਂਟ ਕੀ ਹੁੰਦਾ ਤੇ ਕੀ ਕਰ ਸਕਦਾ। ਇਹ ਤੁਹਾਨੂੰ ਇਹ ਸੇਵਾਦਾਰ ਜੋ ਗਰਜੂਗਾ ਜਾ ਕੇ ਪਾਰਲੀਮੈਂਟ 'ਚ, ਜਦੋਂ ਬੋਲੂਗਾ ਤੁਹਾਡੇ ਵਾਸਤੇ, ਇਸ ਗੁਰੂ ਦੀ ਨਗਰੀ ਨੂੰ ਜਿਹੜਾ ਇਸ ਸੇਵਾਦਾਰ ਵੱਲੋਂ ਸਮਾਰਟ ਸਿਟੀ ਡਿਕਲੇਅਰ ਕੀਤਾ ਗਿਆ ਸੀ, ਉਹਨੂੰ ਅਸਲੀ ਸਮਾਰਟ ਸਿਟੀ, ਜਿਹ 'ਚ ਤਾਰਾਂ ਅੰਡਰਗਰਾਉਂਡ, ਜਿਹ 'ਚ ਗੰਦੇ ਨਾਲੇ ਬੰਦ, ਜਿੱਥੇ ਸੋਹਣੀਆਂ ਸੜਕਾਂ, ਜਿੱਥੇ I T city, sports city, medical city, medical tourism, sports tourism ਤੇ ਟ੍ਰੇਡ ਟੂਰਿਜ਼ਮ, ਸਾਰੀਆਂ ਚੀਜ਼ਾਂ ਇਸ ਅੰਮ੍ਰਿਤਸਰ ਨੂੰ ਗੁੜਗਾਵਾਂ ਬੰਗਲੌਰ ਤੋਂ ਅੱਗੇ ਲੈ ਕੇ ਜਾਊਗਾ ਤੁਹਾਡਾ ਸੇਵਾਦਾਰ। ਸਮਾਂ ਦਿਓ, ਪਛਤਾਉਣਾ ਨਹੀਂ ਪਊਗਾ। ਇਸ ਗੁਰੂ ਦੀ ਨਗਰੀ 'ਚ ਇਹ ਸੇਵਾਦਾਰ ਸਮਰਪਿਤ ਹੋ ਕੇ ਤੁਹਾਨੂੰ ਕਹਿੰਦਾ ਕਿ ਕੋਈ ਏਜੰਡਾ ਨਹੀਂ ਇਸ ਜ਼ਿੰਦਗੀ ਦਾ, ਇਸ ਸਰੀਰ ਦਾ, ਇੱਕੋ ਇਸ਼ੂ ਆ, ਇੱਕੋ ਏਜੰਡਾ, ਇੱਕੋ ਇਰਾਦਾ। ਇਸ ਗੁਰੂ ਦੀ ਨਗਰੀ ਤੋਂ ਇਹ ਸੇਵਾਦਾਰ ਜਦੋਂ ਵਿਦਾਈ ਲਊਗਾ ਨਾ, ਜਦੋਂ ਇਸ ਧਰਤੀ ਤੋਂ ਜਾਊਗਾ, ਇੰਨੀਆਂ ਕੁ ਚੰਗੀਆਂ ਯਾਦਾਂ ਛੱਡ ਕੇ ਜਾਊਗਾ, ਪੀੜ੍ਹੀਆਂ ਯਾਦ ਕਰਨਗੀਆਂ। ਚੋਣ ਨਿਸ਼ਾਨ ਤੱਕੜੀ ਦੇ, ਇੱਕ ਤਰੀਕ ਨੂੰ ਇੱਕ ਇੱਕ ਵੋਟ ਤੱਕੜੀ ਤੇ ਪਾ ਕੇ ਇਤਿਹਾਸ ਰਚ ਦਿਓ, ਤੁਹਾਨੂੰ ਫਖਰ ਮਹਿਸੂਸ ਹੋਊਗਾ। ਜਿਹੜਾ ਕੰਮ ਬੀਜੇਪੀ ਅਕਾਲੀ ਇਕੱਠੇ ਮਿਲ ਕੇ ਨਹੀਂ ਸੀ ਕਰ ਸਕਦੇ, ਫੁੱਲ ਦੇ ਨਿਸ਼ਾਨ ਦੇ ਉੱਤੇ, ਤੱਕੜੀ ਦੇ ਨਿਸ਼ਾਨ ਦੇ ਉੱਤੇ ਆਪਾਂ ਪਾਰਲੀਮੈਂਟ ਜਿੱਤ ਕੇ ਦੁਨੀਆ ਦੇ ਵਿੱਚ ਇਹ ਗੂੰਜ ਜਾਊਗੀ, ਦੁਨੀਆ ਦੇ ਵਿੱਚ ਡੰਕਾ ਵੱਜੂਗਾ ਕਿ ਸ੍ਰੋਮਣੀ ਅਕਾਲੀ ਦਲ ਨੇ ਕੱਲਿਆਂ ਤੱਕੜੀ ਦੇ ਨਿਸ਼ਾਨ ਤੇ ਸੀਟ ਜਿੱਤੀ। ਇਸ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗੁਰੂ ਦੀ ਨਗਰੀ ਦੀ ਸੀਟ ਤੇ ਤੁਹਾਨੂੰ ਤੁਹਾਨੂੰ ਫਖਰ ਮਹਿਸੂਸ ਹੋਊਗਾ, ਤੁਹਾਡੇ ਅੰਦਰ ਇੱਕ ਅਲੱਗ ਤਰ੍ਹਾਂ ਦਾ ਫਖਰ ਮਹਿਸੂਸ ਹੋਊਗਾ ਜਦੋਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਤੱਕੜੀ ਤੇ ਇਹ ਸੀਟ ਜਿੱਤ ਕੇ ਪੂਰੀ ਦੁਨੀਆ 'ਚ ਆਪਣਾ ਡੰਕਾ ਵਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜੈਕਾਰਾ, ਇੱਕ ਇੱਕ ਜੈਕਾਰਾ ਸਮਰਥਨ ਦਾ, ਇੱਕ ਜੈਕਾਰਾ ਆਸ਼ੀਰਵਾਦ ਦਾ। ਬੋਲੇ ਸੋ ਨਿਹਾਲ।
ਜੋਸ਼ੀ ਸਾਹਿਬ, ਇੱਥੇ ਇਹ ਵੀ ਵਿਸ਼ਵਾਸ ਦਿਵਾਓ, ਕਈ ਫੇਲ ਹੋ ਗਏ ਇਸ ਕੰਮ 'ਚ, ਉਹ ਭਗਤਾਂ ਵਾਲੇ ਡੰਪ ਦਾ ਵੀ ਮਸਲਾ।
ਇਹ ਭਗਤਾਂ ਵਾਲੇ ਡੰਪ ਦਾ ਮਸਲਾ ਅਸੀਂ ਹੱਲ ਕਰ ਦੇਣਾ ਸੀ ਪਹਿਲਾਂ ਹੀ। ਇੱਕ ਕਿਤੇ ਟਨਿਓਰ ਹੋਰ ਦੇ ਦਿੰਦੇ ਹੋ, ਸਤਾਰਾਂ ਤੋਂ ਬਾਈ ਤੱਕ ਦਾ ਕਿਤੇ ਸਮਾਂ ਮਿਲ ਜਾਂਦਾ ਨਾ, ਇੱਥੇ ਨਾ ਡੰਪ ਰਹਿਣਾ ਸੀ, ਨਾ ਕੋਈ ਹੋਰ ਚੀਜ਼ ਰਹਿਣੀ ਸੀ। ਸੁਖਬੀਰ ਜੀ ਦਾ ਸਾਡਾ ਅਸੀਂ ਕੰਪਨੀ ਹਾਇਰ ਕਰ ਰਹੇ ਸੀ ਇੱਕ ਪਹਿਲਾਂ, ਜਿਹੜੀ door to door garbage collection, ਕੂੜੇ ਦੀ ਘਰਾਂ ਤੋਂ ਬੈਲ ਵਜਾ ਕੇ ਲੈ ਕੇ ਜਾਂਦੇ ਸੀ। ਉਸ ਤੋਂ ਸੈਕੰਡ ਸਟੈਪ ਸੀਗਾ ਟ੍ਰੀਟਮੈਂਟ ਪਲਾਂਟ। ਇਹ ਕੰਮ ਹੋਣ ਵਾਲਾ ਸੀ, ਸਾਡੀ ਛੁੱਟੀ ਕਰਦੀ, ਸਾਨੂੰ ਪਤਾ ਨਹੀਂ ਸੀ ਕਿ ਇੰਨੇ ਕੰਮ ਕਰਨ ਤੋਂ ਬਾਅਦ ਵੀ ਲੋਕੀ ਘਰ ਬਹਾ ਦਿੰਦੇ ਆ। ਇਹ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਸਮਾਰਟ ਸਿਟੀ 'ਚ ਜੇ ਗੰਦੇ ਨਾਲੇ ਦੀ ਪ੍ਰੋਵੀਜ਼ਨ ਨਹੀਂ ਨਾ, ਤੇ ਗੰਦ ਦੀ ਵੀ ਕੋਈ ਪ੍ਰੋਵੀਜ਼ਨ ਨਹੀਂ ਗੀ। ਸਮਾਰਟ ਸਿਟੀ ਉਦੋਂ ਹੀ ਕਹਾਊਗਾ ਜਦੋਂ ਇਹ ਡੰਪ ਦਾ ਵੀ ਮਸਲਾ ਹੱਲ ਹੋਊਗਾ। ਇਹ ਤੁਹਾਡਾ ਸੇਵਾਦਾਰ ਤੁਹਾਡੀ ਕਚਹਿਰੀ 'ਚ ਤੁਹਾਡੇ ਨਾਲ ਵਾਅਦਾ ਕਰਦਾ ਕਿ ਐਨਜੀਟੀ ਜਾਂ ਜਿਹੜੀਆਂ ਵੀ ਸੰਸਥਾਵਾਂ ਦਿੱਲੀ ਜਾ ਗਈਆਂ, ਪਾਰਲੀਮੈਂਟ ਦੀ ਕਮੇਟੀ ਇੱਥੇ ਲੈ ਕੇ ਆਉਂਗਾ, ਉਹਨੂੰ ਕਹੂੰਗਾ ਇਹ ਪਵਿੱਤਰ ਸ਼ਹਿਰ ਹੈ ਗੁਰੂ ਰਾਮਦਾਸ ਦਾ, ਦੁਨੀਆ ਭਰ ਤੋਂ ਲੋਕ ਇੱਥੇ ਆਉਂਦੇ ਆ, ਆ ਵੇਖੋ ਆ ਕੇ, ਤੇ ਇਹਦਾ ਹੱਲ ਇਹ ਸੇਵਾਦਾਰ ਤੁਹਾਨੂੰ ਕੱਢ ਕੇ ਦਊਗਾ, ਤੁਹਾਨੂੰ ਵਿਸ਼ਵਾਸ ਦਵਾਉਣਾ। ਬੋਲੇ ਸੋ ਨਿਹਾਲ।